ਇਹ ਨਹੀਂ ਲੱਗਣੇ ਚਾਹੀਦੇ ਜੀ ਇਹ ਮੁੱਖ ਮੰਤਰੀ। ਇਹ ਤਾਂ ਹੁਣ ਆਪ ਦੇ ਪੱਲਿਓਂ ਪੈਸੇ ਥੋੜ੍ਹੀ ਲਾਏ ਆ ਜੀ ਕਿਸੇ ਨੇ, ਆਪ ਲੋਕਾਂ ਦੇ ਪੈਸੇ ਆ। ਹੁਣ ਜਿਹੜੀ ਚੀਜ਼ ਦੀ ਲੋੜ ਹੈ ਜੀ, ਉਹ ਲਾਉਣੀ ਚਾਹੀਦੀ ਹੈ। ਰਿਫਲੈਕਟਰ ਲਾ ਦੇਣ ਧੁੰਦਾਂ ਤੋਂ, ਬੋਰਡਾਂ ਤੋਂ ਕੀ ਮਿਲ ਜੂਗਾ ਜੀ? ਜੇ ਤਾਂ ਕੋਈ ਦਿੰਦੇ ਨੇ ਬੋਰਡ ਤਾਂ ਆਪਾਂ ਮੰਨੀਏ ਵੀ ਠੀਕ ਆ, ਲਾ ਸਕਦੇ ਨੇ।
ਇਹ ਪਹਿਲੀ ਵਾਰ ਦੇਖੇ ਨੇ ਤੁਸੀਂ ਇਹ ਤਮਾਸ਼ੇ?
ਬਸ ਜੀ, ਹੁਣ ਪਹਿਲੀ ਵਾਰੀ ਉਹ ਦੇਖੇ ਨੇ ਜੀ, ਆਏ ਵੀ ਪਹਿਲੀ ਵਾਰ ਨੇ ਜੀ। ਲੋਕਾਂ ਤੋਂ ਇਹਨਾਂ ਨੂੰ ਆਸ ਸੀਗੀ ਲੋਕਾਂ ਨੂੰ, ਪਰ ਜੀ ਕੁਛ ਨਹੀਂ ਹੋਇਆ ਜੀ। ਆਪਣੇ ਲੋਕਾਂ ਦੀ ਵੀ ਗਲਤੀ ਹੈ ਜੀ। ਲੋਕ ਵੀ ਆਪਣੇ ਜਿੰਨਾ ਚਿਰ ਜੀ ਵੋਟ ਪੈਸਿਆਂ ਤੇ ਦਾਰੂ ਪਿੱਛੇ ਪਊਗੀ ਜੀ, ਕੁਛ ਨਹੀਂ ਹੋਣਾ ਹੈਗਾ। ਨਾ ਕੋਈ ਐਜੂਕੇਸ਼ਨ ਨੂੰ ਪੁੱਛਦਾ ਜੀ, ਨਾ ਕੋਈ ਆਪਣੇ ਮੈਡੀਕਲ ਉਹਨੂੰ ਪੁੱਛਦਾ ਜੀ ਕੋਈ। ਜਦੋਂ ਹੁਣ ਜੀ ਆਪਾਂ ਫਰੀ ਦੀਆਂ ਚੀਜ਼ਾਂ ਪਿੱਛੇ ਭੱਜਾਂਗੇ ਜੀ, ਇਹੀ ਕੁਛ ਹੋਊਗਾ। ਫਿਰ ਆਪਣਾ ਕਹਿਣ ਦਾ ਹੱਕ ਹੀ ਨਹੀਂ ਬਣਦਾ ਕੋਈ। ਹੁਣ ਇੱਥੇ ਬੱਸ ਚੜ੍ਹਾਂਗੇ ਜੀ, ਬੱਸ ਚੜ੍ਹਦਾ ਹੀ, ਚਾਹੇ ਕੁੜੀਆਂ ਚੜ੍ਹਦੀਆਂ ਨੇ, ਜੋ ਵੀ ਹੈ, ਸਟੂਡੈਂਟਾਂ ਦੀ ਗੱਲ ਵੱਖਰੀ ਹੈ, ਹੁਣ ਫਰੀ ਚੜ੍ਹਦੇ ਨੇ, ਬਿਜਲੀ ਦੇ ਬਿੱਲ ਨਹੀਂ ਆਉਂਦੇ ਹੈਗੇ। ਉਹ ਫਿਰ ਉਦੋਂ ਮਗਰੋਂ ਹੀ ਫਿਰ ਕੰਮ ਥੋੜ੍ਹੀ ਮੰਗ ਸਕਦਾ ਜੀ ਅਗਲਾ। ਅਗਲਾ ਕਹੂ ਤੈਨੂੰ ਫਰੀ 'ਚ ਤਾਂ ਦੇ ਰਿਹਾ ਸਾਰਾ ਕੁਛ, ਕਣਕ, ਆਟਾ, ਬਿਜਲੀ, ਹੋਰ ਜੀ ਹੋਰ ਕੀ ਲੋੜ ਹੁੰਦੀ ਹੈ ਬੰਦੇ ਨੂੰ।
ਨਾਭਾ ਮਲੇਰਕੋਟਲਾ ਰੋਡ ਤੇ ਪਿੰਡ ਗੁਰਦਿੱਤਪੁਰਾ ਦੇ ਬੱਸ ਅੱਡੇ ਦੇ ਵਿੱਚ ਖੜ੍ਹੇ ਹਾਂ। ਬੱਸ ਅੱਡੇ ਦੇ ਵਿੱਚੋਂ ਇੱਕ ਟੋਡਰਵਾਲ ਨੂੰ ਸੜਕ ਜਾਂਦੀ ਆ, 8-7 ਕਿਲੋਮੀਟਰ ਸੜਕ ਦਾ ਟੋਟਾ ਹੈ। ਸੜਕ ਬਣੀ ਆ ਪਬਲਿਕ ਦੇ ਟੈਕਸ ਦਾ ਪੈਸਾ ਇਕੱਠੇ ਕੀਤੇ ਹੋਏ ਨਾਲ, ਪਰ PWD department ਆ ਜਿਹੜਾ, ਉਹ ਬੋਰਡ ਲਗਾ ਰਿਹਾ। ਬੋਰਡ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪਰ ਇਹ ਪਹਿਲੀ ਵਾਰ ਨੇ ਜਿਹੜੇ ਬੋਰਡ ਇਸ ਤਰ੍ਹਾਂ ਦੇ ਲੱਗੇ ਹੋਏ ਨਜ਼ਰ ਆ ਰਹੇ ਨੇ। ਇਹ ਸੜਕ ਮਾਨ ਜੋ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਣਾਈ ਹੈ। ਦੇਖੋ ਕਿੱਡੀ ਮਸ਼ਹੂਰੀ ਆ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੀ PWD department ਵੱਲੋਂ ਕੀਤੀ ਜਾ ਰਹੀ ਆ ਕਿ ਇਹ ਸੜਕ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਣਾਈ ਆ। ਸ਼ਰਮ ਆਉਣੀ ਚਾਹੀਦੀ ਆ PWD ਵਿਭਾਗ ਨੂੰ ਕਿ ਇਸ ਤਰ੍ਹਾਂ ਦੇ ਬੋਰਡ ਨੇ ਜਿਹੜੇ ਉਹ ਕਿਉਂ ਲਗਾਏ ਜਾ ਰਹੇ ਨੇ, ਕਿਉਂ ਲਗਾਏ ਜਾ ਰਹੇ ਨੇ ਇਹ ਬੋਰਡ? ਲੋਕਾਂ ਦੇ ਪੈਸੇ ਨਾਲ, ਟੈਕਸ ਦਾ ਇਕੱਠਾ ਕੀਤੇ ਹੋਏ ਪੈਸੇ ਦੇ ਨਾਲ ਵਿਕਾਸ ਕਾਰਜ ਹੋ ਰਹੇ ਨੇ, ਪਰ ਇਹ ਕੋਈ ਸੜਕ ਪਹਿਲੀ ਵਾਰ ਨਹੀਂ ਬਣੀ। ਇਹ ਸੜਕ ਕੋਈ ਪਹਿਲੀ ਵਾਰ ਨਹੀਂ ਬਣੀ ਵੀ ਇਸੇ ਸਰਕਾਰ ਦੇ ਵਿੱਚ ਇਹ ਸੜਕ ਬਣੀ ਹੋਵੇ। ਪਰ ਮੁੱਖ ਮੰਤਰੀ ਨੂੰ PWD department ਵੱਲੋਂ ਕਿਉਂ ਸਿਹਰਾ ਦਿੱਤਾ ਗਿਆ?
ਲੋਕਾਂ ਦੇ ਟੈਕਸ ਦੇ ਨਾਲ ਦਿੱਤਾ ਹੋਇਆ ਟੈਕਸ ਹੈ ਜਿਹੜਾ ਪੰਜਾਬ ਸਰਕਾਰ ਨੂੰ ਲੋਕ ਟੈਕਸ ਦਿੰਦੇ ਨੇ, ਉਹ ਟੈਕਸ ਦੇ ਨਾਲ ਇਹ ਸੜਕ ਬਣੀ ਹੋਈ ਆ। ਭਗਵੰਤ ਮਾਨ ਨੇ ਕਿਤੇ ਆਪਦੇ ਪਰਸਨਲ ਖਾਤੇ ਚੋਂ ਨਹੀਂ, ਪਰਸਨਲ ਪੈਸੇ ਨਾਲ ਨਹੀਂ ਸੜਕ ਬਣਾਈ, ਲੋਕਾਂ ਦੇ ਪੈਸੇ ਨਾਲ ਸੜਕ ਬਣੀ ਹੋਈ ਆ ਇਹ। ਤੇ PWD department ਨੂੰ ਕੁਛ ਸੋਚ ਸਮਝ ਕੇ ਇਹ ਬੋਰਡ ਲਗਾਉਣੇ ਚਾਹੀਦੇ ਨੇ। ਇੱਥੇ ਬੋਰਡ ਲੱਗਣੇ ਚਾਹੀਦੇ ਸੀ ਵੀ ਇਹ ਪਿੰਡ ਇੰਨੀ ਦੂਰੀ ਤੇ ਆ, ਇੱਥੇ ਕਿਹੜਾ ਖੇਤਰ ਆ ਇਹ। ਇੱਥੋਂ ਜਿਸ ਤਰ੍ਹਾਂ ਕਿ ਧੁੰਦਾਂ ਪੈਂਦੀਆਂ ਨੇ, ਇੱਥੇ ਹੋਰ ਕੁਝ ਚੀਜ਼ਾਂ ਲਾਉਣੀਆਂ ਚਾਹੀਦੀਆਂ ਸੀ ਜਿੱਥੋਂ ਕਿ ਲੋਕਾਂ ਨੂੰ ਦਿਖੇ, ਲੋਕਾਂ ਨੂੰ ਪਤਾ ਲੱਗੇ ਵੀ ਇਹ ਪਿੰਡ ਨੂੰ ਸੜਕ ਜਾਂਦੀ ਆ। ਜਿਸ ਤਰ੍ਹਾਂ ਕਿ ਧੁੰਦਾਂ ਦਾ ਜਿਹੜਾ ਕਹਿਰ ਆ ਉਹ ਸ਼ਰੇਆਮ ਦਿਖ ਰਿਹਾ, ਪਰ PWD department ਵੱਲੋਂ ਇੱਕ ਮਸ਼ਹੂਰੀਆਂ ਦੇ ਬੋਰਡ ਲਗਾਏ ਜਾ ਰਹੇ ਨੇ। ਭਗਵੰਤ ਮਾਨ ਨੇ ਕਹਿੰਦੇ ਸੜਕ ਬਣਾਈ ਆ। ਗੱਲਬਾਤ ਵੀ ਕਰਾਂਗੇ ਐਕਸੀਅਨ ਸਾਹਿਬ PWD department ਨਾਲ ਵੀ ਬੋਰਡ ਕਿਸ ਦੀ ਮਨਜ਼ੂਰੀ ਨਾਲ ਲਗਾਇਆ ਗਿਆ ਹੈ। ਨਾਭਾ।